ਤੁਸੀਂ ਨਹੀਂ ਲੱਗੇ, ਕੋਈ ਨਹੀਂ, ਪਰ ਜੇ ਤੁਹਾਡੀ ਘਰ ਵਾਲੀ 4 ਵਜੇ ਉੱਠਦੀ, 3 ਵਜੇ ਉੱਠਦੀ ਏ, ਬੰਦਗੀ ਕਰਦੀ ਏ, ਨਾਮ ਜਪਦੀ ਏ, ਗੁਰਦੁਆਰੇ ਜਾਂਦੀ ਏ, ਸੰਗਤ ਕਰਦੀ ਏ, ਉਹਨੂੰ ਕਦੀ ਤੋੜਿਓ ਨਾ, ਉਹਨੂੰ ਕਦੀ ਰੋਕਿਓ ਨਾ। ਮੈਂ ਮਹਾਂਪੁਰਸ਼ਾਂ ਤੋਂ ਬਚਨ ਸੁਣਿਆ ਜੇ, ਜਿਹੜਾ ਘਰ ਵਾਲਾ ਘਰ ਵਾਲੀ ਨੂੰ ਬੰਦਗੀ ਤੋਂ ਨਹੀਂ ਰੋਕਦਾ, ਅੰਮ੍ਰਿਤ ਵੇਲੇ ਤੋਂ ਨਹੀਂ ਰੋਕਦਾ, ਉਹ ਘਰ ਵਾਲੀ ਜਿੰਨਾ ਜਪ ਲਵੇ, 50% ਘਰ ਵਾਲੇ ਦੇ ਖਾਤੇ 'ਚ ਚਲਾ ਜਾਂਦਾ ਜੇ ਉਹ ਟੋਕਦਾ ਨਹੀਂ ਹੈ, ਜੇ ਉਹ ਟੋਕਦਾ ਨਹੀਂ।
ਸਤਿ ਸ੍ਰੀ।
ਇਸੇ ਨੂੰ ਉਲਟਾ ਕਰ ਲਿਓ। ਤੁਹਾਡਾ ਘਰ ਵਾਲਾ ਲੱਗਾ, ਤੁਸੀਂ ਨਹੀਂ ਲੱਗੇ, ਮੰਨ ਲਓ। ਉਹ ਉੱਠਦਾ 5 ਵਜੇ, 4 ਵਜੇ, 3 ਵਜੇ, ਬੰਦਗੀ ਕਰਦਾ ਹੈ, ਹੋਰ ਸੇਵਾਵਾਂ ਇਲਾਕੇ 'ਚ ਨਿਭਾਉਂਦਾ ਹੈ। ਤੁਸੀਂ ਉਹਨੂੰ ਨਾ ਤੋੜਿਓ, ਉਹਨੂੰ ਨਾ ਤੋੜਿਓ। ਜੇ ਘਰ ਵਾਲਾ ਲੱਗਾ, ਤੁਸੀਂ ਉਹਨੂੰ ਤੋੜ ਨਹੀਂ ਰਹੇ, ਉਹ ਜਿੰਨੀ ਕਮਾਈ ਕਰੇਗਾ ਨਾਮ ਦੀ, 50% ਤੁਹਾਡੇ ਖਾਤੇ 'ਚ ਆਏਗੀ, ਜੇ ਤੁਸੀਂ ਉਹਨੂੰ ਤੋੜ ਨਹੀਂ ਰਹੇ। ਜੇ ਤੋੜ ਰਹੇ ਹੋ ਤੇ ਸਾਧ ਸੰਗਤ, ਤੁਹਾਡੀ ਪਹਿਲੀ ਕਮਾਈ ਵੀ ਡੁੱਲਦੀ ਜਾਏਗੀ। ਆਖੋ ਸਤਿਨਾਮ।